ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਰਜੀਵ ਕੁਮਾਰ। ਪਿੰਡ ਮੇਰਾ ਡੇਹਰੀਵਾਲ ਹੀ ਆ।
ਸਰ, ਜਿਹੜੀ ਇਹ ਰਾਮਲੀਲਾ ਵਾ, ਕਦੋਂ ਤੋਂ ਸ਼ੁਰੂ ਆ?
ਤੇ ਸਾਡੇ ਬਜ਼ੁਰਗ, ਉਹਨਾਂ ਦੀ ਉਮਰ 82 ਸਾਲ ਹੋਈ, ਉਹ ਵੀ ਦੱਸਦੇ ਸੀ ਵੀ ਸਾਡੀ ਹੋਸ਼ ਤੋਂ ਕੋਈ 100 ਸਾਲ ਪਹਿਲਾਂ, ਕਹਿਣ ਦਾ ਮਤਲਬ 150 ਜਾਂ 200 ਸਾਲ ਤੋਂ ਚੱਲਦੀ ਆ ਰਹੀ ਹੈ।
ਕਿਹੜੇ ਕਿਹੜੇ ਧਰਮ ਵਿੱਚ ਜਿਹੜੇ ਲੋਕ ਨੇ?
ਸਾਰੇ ਹੀ ਧਰਮ, ਇੱਥੇ ਧਰਮ ਦਾ ਕੋਈ ਮਤਲਬ ਨਹੀਂ, ਸਾਰੇ ਹੀ ਰਲ ਮਿਲ ਕੇ ਇਕੱਠੇ ਆ। ਕੋਈ ਵੀ ਪ੍ਰੋਗਰਾਮ ਹੋਵੇ, ਸਾਰੇ ਰਲ ਮਿਲ ਕੇ ਬੜੇ ਸ਼ਰਧਾ ਨਾਲ ਮਨਾਉਂਦੇ ਆ।
ਅੱਜ ਕੀ ਮਨਾ ਰਹੇ ਹੋ ਜੀ? ਅੱਜ ਦਾ ਦਿਨ ਕੀ ਹੋਇਆ?
ਅੱਜ ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੀ ਬਰਾਤ ਆ ਤੇ ਇਸ ਤਰ੍ਹਾਂ ਹੀ ਬਰਾਤ ਦੀ ਲੋਕੀ ਸੇਵਾ ਕਰਦੇ ਆ, ਜਿਸ ਤਰ੍ਹਾਂ ਆਪਣੇ ਘਰ ਕਿਸੇ ਬੱਚੇ ਜਾਂ ਬੱਚੀ ਦੀ ਸ਼ਾਦੀ ਹੋਵੇ ਤੇ ਅਸੀਂ ਮੇਲ ਨੂੰ ਸਾਂਭਦੇ ਆ, ਉਸੇ ਤਰ੍ਹਾਂ ਹੀ ਮਹਾਰਾਜ ਦੀ ਬਰਾਤ ਨੂੰ ਸਾਰੇ ਲੋਕ ਸਾਂਭਦੇ ਆ।
ਬਰਾਤ ਕਿੱਥੇ ਕਿੱਥੇ ਜਾਂਦੀ ਹੈ?
ਜਿਹੜੇ ਵੀ ਲੋਕ ਜਿਨ੍ਹਾਂ ਦੀ ਕੋਈ ਮਹਾਰਾਜ ਮਨੋਕਾਮਨਾ ਪੂਰੀ ਕਰਦਾ, ਕੋਈ ਬੱਚਾ ਜਿਹਦਾ ਬਾਹਰ ਜਾਂਦਾ, ਕਿਸੇ ਨੂੰ PR ਮਿਲ ਜਾਂਦੀ ਹੈ, ਉਹਨੇ ਸੁੱਖਿਆ ਹੁੰਦਾ, ਉਹ ਆਪਣੀ ਜਦੋਂ ਸੁੱਖਣੀ ਪੂਰਾ ਹੁੰਦੀ ਹੈ ਤੇ ਉਹ ਆਪਣੇ ਘਰ ਮਹਾਰਾਜ ਦੀ ਬਰਾਤ ਨੂੰ ਬੁਲਾਉਂਦਾ।
ਕੀ ਨਾਮ ਤੁਹਾਡਾ?
ਗਿਆਨ ਸਿੰਘ ਜੀ।
ਕੀ ਰੋਲ ਨਿਭਾ ਰਹੇ ਤੁਸੀਂ ਰਾਮਲੀਲਾ ਦੇ?
ਮੈਂ ਰਾਮ ਜੀ ਦਾ ਪਿਤਾ ਜੀ।
ਦਸ਼ਰਥ ਜੀ ਦਾ ਰੋਲ ਨਿਭਾ ਰਹੇ।
ਹਾਂਜੀ।
ਤੇ ਕਦੋਂ ਤਿਆਰੀ ਕਰਦੇ ਹੋ, ਕਿਸ ਤਰ੍ਹਾਂ, ਕਦੋਂ?
ਸਵੇਰੇ 7 ਵਜੇ ਤੋਂ ਤਿਆਰੀ ਹੋ ਜਾਂਦੀ ਹੈ ਜੀ। ਤੇ ਸ਼ਾਮ ਦੇ ਭਾਵੇਂ 9 ਵੱਜਣ, ਭਾਵੇਂ 12 ਵੱਜਣ, ਕੰਮ ਭੁਗਤ ਕੇ ਫੇਰ ਜਾਣਾ ਰਾਮਲੀਲਾ 'ਚ।
ਰਾਮਲੀਲਾ 'ਚ ਤੇ ਇੱਕ ਹਿੰਦੂ ਕਿਰਦਾਰ ਨਿਭਾਉਂਦੇ ਆ, ਪਰ ਸਿੱਖ ਪਰਿਵਾਰ ਆਪਾਂ ਫਿਰ ਵੀ।
ਇਹ ਇੱਥੇ ਕੋਈ ਧਰਮ ਨਹੀਂ, ਸਾਰੇ ਧਰਮ ਇੱਕ ਚੱਲਦੇ। ਇਹ ਜਗ੍ਹਾ ਦੇ ਉੱਤੇ ਸਭ ਇੱਕ ਚੱਲਣ। ਇਹ ਮਸਲਾ ਉਹ ਸਾਡਾ ਹਿੰਦੂ ਧਰਮ ਦਾ, ਬਾਹਰ ਆਪੋ ਆਪਣੇ ਘਰਾਂ 'ਚ, ਇਹ ਜਗ੍ਹਾ ਤੇ ਕੋਈ ਨਹੀਂ ਚੱਲਣਾ। ਜਿਹੜਾ ਇੱਥੇ ਕੋਈ ਗਲਤੀ ਕਰੂਗਾ, ਉਹ ਆਪੇ ਭੁਗਤੂਗਾ। ਹਾਂ, ਇਸੇ ਗੱਲ ਤੋਂ ਇਹ ਜਗ੍ਹਾ ਦੀ ਸ਼ਕਤੀ, ਕੋਈ ਦੂਜਾ ਬੰਦਾ ਨਹੀਂ।
ਅਸੀਂ ਦੇਖਦੇ ਵੀ ਆਏ ਹਾਂ।
ਵੇਖਦੇ ਆਏ ਆ, ਵੇਖਦੇ ਚੱਲਦੇ ਨਾ।
ਕਦੋਂ ਦੀ ਸ਼ੁਰੂ ਆ ਰਾਮਲੀਲਾ ਜੀ?
ਇਹ ਤੇ ਸਾਡੇ ਦਾਦੇ ਨੂੰ ਵੀ ਨਹੀਂ ਪਤਾ ਲੱਗਾ ਵੀ ਕਦੋਂ ਦੀ ਚੱਲਦੀ ਆਈ ਹੈ ਤੇ ਗਾਂਹ ਪਿੱਛੋਂ ਦੀ ਚੱਲਦੀ ਹੈ। ਤੇ ਗਾੜੀ ਅਸੀਂ ਵੀ ਵੇਖਣ ਡਏ ਆ, ਕੰਮ ਕਰਦੇ ਆ, ਆਪਣਾ ਰੋਲ ਭੁਗਤੀ ਜਾਈਦਾ ਤੇ ਕੰਮ ਕਰੀ ਜਾਈਦਾ ਤੇ ਜਦੋਂ
ਮੇਰਾ ਨਾਮ ਅਸ਼ੋਕ ਬਾਵਾ ਜੀ।
ਅੱਜ ਤੇ ਪਿੰਡ 'ਚ ਰਾਮਲੀਲਾ ਦੀ ਸ਼੍ਰੀ ਰਾਮ ਜੀ ਦੀ ਬਰਾਤ ਹੈ।
ਹਾਂਜੀ।
ਇਹਦੇ ਬਾਰੇ ਦੱਸੋ।
ਇਹ ਜੀ ਉਸੇ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਭਗਵਾਨ ਰਾਮ ਦੀ ਜਿਹੜੀ ਬਰਾਤ ਘੁਮਾਈ ਜਾਂਦੀ ਹੈ, ਜਿਨ੍ਹਾਂ ਲੋਕਾਂ ਦੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ ਨੇ, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਹਾਰਾਜ ਨੂੰ ਆਪਣੇ ਘਰੇ ਬੁਲਾਉਂਦੇ ਨੇ, ਇਹਨਾਂ ਦੇ ਚਰਨ ਘਰੇ ਪਾਉਂਦੇ ਨੇ ਤੇ ਮਹਾਰਾਜ ਦੀ ਤੇ ਸੇਵਾ ਹੁੰਦੀ ਹੁੰਦੀ ਹੈ। ਤੇ ਬਾਕੀ ਜਿੰਨੀ ਵੀ ਸੰਗਤ ਤੁਸੀਂ ਆਸੇ-ਪਾਸੇ ਨਾਲ ਦੇਖ ਰਹੀ ਹੈ, ਭਾਵੇਂ 100 ਬੰਦਾ ਹੋਵੇ ਤੇ ਭਾਵੇਂ 150 ਬੰਦਾ ਹੋਵੇ, ਉਹਨਾਂ ਦੀ ਵੀ ਪੂਰੀ ਆਓ ਭਾਓ ਦੇ ਨਾਲ ਸੇਵਾ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਸ਼ਾਮ ਨੂੰ
ਸਰ, ਦੇਖਿਆ ਜਾਏ ਤਾਂ ਇੱਕ ਪਿੰਡ ਦਾ ਪ੍ਰੋਗਰਾਮ ਹੈ ਕਿ ਧਰਮ ਦਾ ਪ੍ਰੋਗਰਾਮ ਹੈ?
ਇਹ ਜੀ ਧਰਮ ਦਾ ਇੱਥੇ ਕੋਈ ਮਸਲਾ ਨਹੀਂ, ਇਹ ਸਿਰਫ ਇੱਕ ਪਿੰਡ ਦਾ ਪ੍ਰੋਗਰਾਮ ਹੈ। ਹਾਂਜੀ, ਇੱਥੇ ਧਰਮ ਦਾ ਕੋਈ ਮਸਲਾ ਨਹੀਂ। ਇੱਥੇ ਹਿੰਦੂ, ਸਿੱਖ, ਕ੍ਰਿਸਚਨ ਜਾਂ ਸਾਡੇ ਮਜ਼ਹਬੀ ਸਿੱਖ ਸਾਰੇ ਇੱਕੋ ਹੀ ਨੇ, ਕੋਈ ਇੱਥੇ ਧਰਮ ਦਾ ਮਸਲਾ ਹੀ ਨਹੀਂ ਹੈਗਾ।
ਫਿਰ ਪਿੰਡ ਵਾਸੀ ਫਿਰ ਜਿਸ ਤਰ੍ਹਾਂ ਦੀ ਦੱਸਿਆ ਵੀ ਟਰੈਕਟਰ ਇੱਕ ਕਿਸਾਨ ਨੇ ਲਿਆ ਕੇ ਦਿੱਤਾ, ਉਹਨਾਂ ਨੂੰ ਗੱਲ
ਇਦਾਂ ਜੀ ਇੱਥੇ ਸਾਡੇ ਵੀਰ ਜੀ ਨੇ ਇੱਕ, ਉਹਨਾਂ ਕੋਲ ਟਰੈਕਟਰ ਨੇ ਆਪਣੇ, ਉਹ ਕਿਰਾਏ ਦਾ ਕੰਮ ਕਰਦੇ ਤੇ ਉਹ ਕੱਲ ਸਾਡੇ ਇੱਥੇ ਸੀਤਾ ਜਨਮ ਦਾ ਪ੍ਰੋਗਰਾਮ ਹੋਇਆ ਸੀ। ਆ ਮੇਰੇ ਨਾਲ ਹੀ ਖੜੇ ਨੇ। ਸੀਤਾ ਜਨਮ ਦਾ ਸਾਡੇ ਇੱਥੇ ਪ੍ਰੋਗਰਾਮ ਮਨਾਇਆ ਜਾਂਦਾ। ਜਿਵੇਂ ਕਿ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਹਿੰਦੂ ਧਰਮ ਦੇ ਵਿੱਚ ਹਲ ਪੰਜਾਲੀ ਜਦੋਂ ਚੱਲਦੀ ਸੀ ਤੇ ਉਦੋਂ ਸੀਤਾ ਜੀ ਦਾ ਜਨਮ ਹੋਇਆ ਸੀ। ਉਸੇ ਤਰ੍ਹਾਂ ਸਾਡੇ ਇੱਥੇ ਹਲ ਦਾ ਪ੍ਰੋਗਰਾਮ ਚੱਲਦਾ ਸੀ। ਅੱਜ ਕੱਲ ਤੁਹਾਨੂੰ ਪਤਾ ਡਿਵੈਲਪ ਹੋ ਗਿਆ ਤੇ ਟਰੈਕਟਰ ਆ ਗਏ ਨੇ। ਤੇ ਮੇਰੇ ਵੀਰ ਜੀ ਹਰ ਸਾਲ ਲਗਭਗ ਮੈਨੂੰ ਵੀ 15 ਸਾਲ ਹੋ ਗਏ ਦੇਖਦੇ, ਹਰ ਸਾਲ ਆਪਣਾ ਟਰੈਕਟਰ ਲੈ ਕੇ ਆਉਂਦੇ ਨੇ। ਖੇਤ ਕਿਸੇ ਦਾ ਹੁੰਦਾ ਹੈ, ਖੇਤ ਨੂੰ ਪੂਰੀ ਤਸੱਲੀ ਦੇ ਨਾਲ 1 ਘੰਟਾ ਇਹਨਾਂ ਨੇ ਖੇਤ ਵਾਹੁਣਾ, ਉਸ ਤੋਂ ਬਾਅਦ ਜਿਹੜਾ ਸੀਤਾ ਜਨਮ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ। ਤੇ ਅੱਜ ਵੀ ਸ਼੍ਰੀ ਰਾਮ ਭਗਵਾਨ ਦੀ ਬਰਾਤ ਹੈ ਤੇ ਸੰਗਤ ਵਾਸਤੇ ਟਰੈਕਟਰ ਟਰਾਲੀ ਨਾਲ ਲੈ ਕੇ ਆਏ ਨੇ ਤੇ ਇੱਕ ਨਾਲ ਗੱਡੀ ਵੀ ਲੈ ਕੇ ਆਏ ਨੇ, ਜਿਹਦਾ ਜੀ ਕੋਈ ਵੀ ਸੇਵਾ ਨਹੀਂ, ਨਾ ਇਹਨਾਂ ਨੇ ਕੋਈ ਤੇਲ ਪਾਉਣਾ, ਨਾ ਇਹਨਾਂ ਨੇ ਕੋਈ ਪੈਸਾ ਲੈਣਾ, ਜੋ ਵੀ ਹੈ ਸਾਰੀ ਸੇਵਾ ਹੀ ਹੈ ਜੀ ਇਹਨਾਂ ਦੀ ਬਸ।
ਲੱਗਦਾ ਨਹੀਂ ਪੰਜਾਬ ਦੇ ਵਿੱਚ ਵੱਖਰੀ ਤਰ੍ਹਾਂ ਦੀ ਚੀਜ਼।
ਹਾਂਜੀ ਬਿਲਕੁਲ, ਅਸੀਂ ਆਪਣੇ ਪਿੰਡ ਨੂੰ ਬਿਲਕੁਲ ਅਲੱਗ ਮੰਨਦੇ ਹਾਂ ਜੀ ਪੰਜਾਬ ਦੇ ਵਿੱਚੋਂ। ਅਸੀਂ ਜਿੱਥੇ ਬਾਹਰ ਜਾਂਦੇ ਹਾਂ, ਜੇ ਅਸੀਂ ਕੰਮ ਕਰਦੇ ਹਾਂ, ਜਿੱਥੇ ਵੀ ਅਸੀਂ ਜਾਈਏ ਤੇ ਉਹ ਪੁੱਛਦੇ ਆ ਜੀ ਹਾਂਜੀ ਪਿੰਡ ਕਿਹੜਾ, ਤੇ ਜੇ ਅਸੀਂ ਦੱਸਿਆ ਜੇ ਡੇਹਰੀਵਾਲ ਦਰੋਗਾ, ਤੇ ਅਗਲੇ ਦੇ ਗੱਲੋਂ ਮੂੰਹ ਚੋਂ ਇਹੀ ਗੱਲ ਨਿਕਲਦੀ, ਆਓ ਜਿੱਥੇ ਰਾਮਲੀਲਾ ਹੁੰਦੀ ਆ। ਤੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਪਿੰਡ ਨੂੰ ਇਸ ਗੱਲ ਤੋਂ, ਇਸ ਚੀਜ਼ ਤੋਂ ਬਹੁਤ ਲੋਕ ਜਾਣਦੇ ਨੇ।